ਸਾਧੂ ਦੀ ਦ੍ਰਿਸ਼ਟੀ ਦੇ ਸਾਹਮਣੇ ਸਾਡੇ ਅਰਬਾਂ ਖਰਬਾਂ ਪਾਪ ਵੀ ਕੱਖ ਵਜੂਦ ਨਹੀਂ ਰੱਖਦੇ। ਕਹਿੰਦੇ ਲੰਗਰਾਂ ਵਾਲੇ ਮਹਾਂਪੁਰਖ, ਚਲੋ ਮੈਂ ਸਾਖੀ ਵੀ ਕਹਿਣਾ ਵਾਂ, ਮਨ ਸਹਿਜੇ ਸਮਝ ਜਾਂਦਾ ਹੈ। ਸਾਧੂ ਦੀ ਮਹਾਨਤਾ ਕੀ ਹੁੰਦੀ ਹੈ ਜੀ? ਮਸਕੀਨ ਜੀ ਸੁਣਾਇਆ ਕਰਦੇ ਸੀ, ਉਹ ਕਹਿੰਦੇ ਲੰਗਰਾਂ ਵਾਲੇ ਮਹਾਂਪੁਰਖ ਨਾ ਹਜੂਰ ਸਾਹਿਬ ਵਾਲੇ, ਉਹਨਾਂ ਦੇ ਜੀਵਨ ਦੀ ਘਟਨਾ ਜੀ। ਉਹਨਾਂ ਦੇ ਕੋਲੇ ਨਾ ਕੋਈ ਲਾਂਗਰੀ ਸਿੰਘ ਗਿਆ। ਲਾਂਗਰੀ ਸਿੰਘ, ਹੁਣ ਆਪਾਂ ਨੂੰ ਵੀ ਪਤਾ ਵੀ ਜਿਹੜਾ ਲਾਂਗਰੀ ਸਿੰਘ ਹੈ ਉਹਦਾ 24 ਘੰਟੇ ਲੰਗਰ 'ਚ ਪਹਿਰਾ ਹੁੰਦਾ ਹੈ। ਉਹ ਗਿਆ ਮਹਾਂਪੁਰਖਾਂ ਕੋਲੇ, ਨਵਾਂ ਨਵਾਂ ਆਇਆ। ਜਿਵੇਂ ਸਥਾਨਾਂ ਤੇ ਸਿੰਘ ਆਉਂਦੇ ਰਹਿੰਦੇ ਜਾਂਦੇ ਰਹਿੰਦੇ, ਕੋਈ ਨਵਾਂ ਆ ਗਿਆ, ਕੋਈ ਹੋਰ ਆ ਗਿਆ, ਉਹ ਨਵਾਂ ਨਵਾਂ ਗਿਆ। ਉਹਨੂੰ ਪਹਿਲਾਂ ਕਿਸੇ ਸਥਾਨ ਤੋਂ ਕੱਢਿਆ ਗਿਆ ਸੀ ਜੀ, ਕੱਢਿਆ ਸੀ ਉਹਨੂੰ। ਕਿਉਂ ਕੱਢਿਆ? ਉਹ ਲੰਗਰ ਦੇ ਵਿੱਚ ਮੱਖਣ ਬੜਾ ਛਕਦਾ ਸੀ। ਜਿਨ੍ਹਾਂ ਨੇ ਕੱਢਿਆ ਸੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਤੇ ਲੰਗਰਾਂ ਵਾਲੇ ਮਹਾਂਪੁਰਖਾਂ ਦੇ ਚਲੇ ਗਿਆ, ਉੱਥੇ ਤੇ ਘਾਟਾ ਹੀ ਕੋਈ ਨਹੀਂ, ਉਹਨੇ ਤੇ ਛੱਡਣਾ ਕੁਛ ਨਹੀਂ। ਉਹਨਾਂ ਨੇ ਨਾ ਜੀ ਚਿੱਠੀ ਲਿਖੀ, ਚਿੱਠੀ ਲੰਗਰਾਂ ਵਾਲੇ ਮਹਾਂਪੁਰਖਾਂ ਨੂੰ। ਚਿੱਠੀ ਦੇ ਵਿੱਚ ਲਿਖਿਆ, ਮਹਾਂਪੁਰਖੋ, ਆ ਫਲਾਨਾ ਲਾਂਗਰੀ ਸਿੰਘ ਤੁਹਾਡੇ ਕੋਲੇ ਪਹੁੰਚਿਆ ਏ, ਇਹਦੇ ਵਿੱਚ ਇੱਕ ਬਹੁਤ ਵੱਡਾ ਔਗਣ ਹੈ, ਇਹ ਮੱਖਣ ਚੋਰੀ ਕਰਕੇ ਖਾਂਦਾ ਹੈ। ਅਸੀਂ ਇਹਨੂੰ ਕੱਢ ਦਿੱਤਾ, ਇਹਨੂੰ ਰੋਕਿਆ ਬੜੇ ਵਾਰ ਸੀ, ਇਹ ਰੁਕਿਆ ਨਹੀਂ, ਇਹ ਟਲਿਆ ਨਹੀਂ, ਅਸੀਂ ਇਹਨੂੰ ਕੱਢ ਦਿੱਤਾ, ਤੁਸੀਂ ਵੀ ਇਹਨੂੰ ਕੱਢ ਦਿਓ, ਇਹ ਹਟਦਾ ਨਹੀਂ ਹੈਗਾ। ਚਿੱਠੀ ਪਹੁੰਚੀ ਮਹਾਂਪੁਰਖਾਂ ਕੋਲੇ, ਉਹਨਾਂ ਨੇ ਪੜ੍ਹੀ। ਆਹਾ ਹਾ, ਨਜ਼ਰੀਆ ਜੀ, ਇਹ ਨਜ਼ਰੀਆ ਹੁੰਦਾ ਹੈ। ਆਪਣੇ ਵਰਗੇ ਨੂੰ ਪਤਾ ਲੱਗਦਾ ਤੇ ਆਪਾਂ ਕਹਿਣਾ ਸੀ ਪਤਾ ਲਓ ਵੀ ਕਿੱਥੇ ਆ, ਘੋਟਣਾ ਵੀ ਮੰਗਾ ਲੈਣਾ ਸੀ, ਸੁਭਾਅ ਹੁੰਦਾ ਜੀ। ਮਹਾਂਪੁਰਖਾਂ ਨੇ ਜਦੋਂ ਚਿੱਠੀ ਪੜ੍ਹੀ ਨਾ ਜੀ, ਇੰਨੇ ਨੂੰ ਕਿਤੇ ਉਹ ਲਾਂਗਰੀ ਸਿੰਘ ਸਾਹਮਣੇ ਤੁਰਿਆ ਆਵੇ। ਜਦੋਂ ਉਹ ਸਿੰਘ ਨੇੜੇ ਆਇਆ ਨਾ ਜੀ, ਕਹਿੰਦੇ ਲੰਗਰਾਂ ਵਾਲੇ ਮਹਾਂਪੁਰਖਾਂ ਨੇ ਉਸ ਲਾਂਗਰੀ ਸਿੰਘ ਨੂੰ ਮੱਥਾ ਟੇਕ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਇਹ ਅਣਹੋਣੀ ਜਿਹੀ ਗੱਲ ਹੋਈ ਨਾ, ਸਾਰੇ ਵੇਖਣ ਵਾਲੇ ਹੈਰਾਨ ਹੋ ਗਏ। ਸਾਰੀ ਦੁਨੀਆ ਸਾਧੂ ਨੂੰ ਨਮਸਕਾਰ ਕਰਦੀ ਹੈ, ਲੋਕ ਉਸ ਮਹਾਂਪੁਰਖ ਨੂੰ ਮੱਥੇ ਟੇਕਦੇ ਨੇ।
ਕਈ ਇਹਦੇ ਵੀ ਖਿਲਾਫ ਹੋ ਜਾਂਦੇ ਨੇ, ਨਹੀਂ ਜੀ ਉਹ ਕੋਈ ਸਰੀਰ ਨੂੰ ਨਹੀਂ, ਬੰਦਗੀ ਝੁਕਾ ਲੈਂਦੀ ਹੈ। ਹੋਵੇ ਸਾਈ ਬੰਦਗੀ ਵਾਲਾ ਸਾਧੂ, ਬੰਦਗੀ ਝੁਕਾ ਲੈਂਦੀ ਹੈ। ਨਿਵ ਨਿਵ ਪਾਏ ਲੱਗੂ, ਲੋਕ ਨਿਉ ਨਿਉ ਕੇ ਪੈਰੀ ਪੈਂਦੇ ਨੇ। ਅੱਜ ਉਲਟੀ ਗੱਲ ਹੋ ਗਈ ਜੀ, ਸਾਰੇ ਲੋਕ ਉਸ ਮਹਾਂਪੁਰਖ ਨੂੰ ਸਜਦਾ ਕਰਦੇ ਨੇ, ਉਹਨੇ ਇੱਕ ਲਾਂਗਰੀ ਨੂੰ ਮੱਥਾ ਟੇਕ ਦਿੱਤਾ। ਉਹਨਾਂ ਨੇ ਕਹਿੰਦੇ ਲਾਂਗਰੀ ਦੀਆਂ ਤਾਹਾਂ ਨਿਕਲ ਗਈਆਂ, ਤਾਹਾਂ ਨਿਕਲ ਗਈਆਂ ਜੀ। ਉਹਨੇ ਹੱਥ ਜੋੜ ਲਏ, ਕਹਿਣ ਲੱਗਾ ਮਹਾਂਪੁਰਖੋ ਇਹ ਕੀ, ਸਾਰੀ ਸੰਗਤ ਤੁਹਾਨੂੰ ਸਜਦਾ ਕਰਦੀ ਹੈ, ਨਮਸਕਾਰ ਕਰਦੀ ਹੈ, ਤੁਸੀਂ ਮੈਨੂੰ ਪਾਪੀ ਨੂੰ। ਮਹਾਂਪੁਰਖ ਕਹਿੰਦੇ ਸੱਜਣਾ ਤੈਨੂੰ ਮੱਥਾ ਐਵੇਂ ਨਹੀਂ ਟੇਕ ਦਿੱਤਾ, ਆ ਤੇਰੀ ਚਿੱਠੀ ਆਈ ਹੈ, ਅਸੀਂ ਪੜ੍ਹੀ, ਜਦੋਂ ਪੜ੍ਹੀ ਤੇ ਸਾਡਾ ਜੀ ਕੀਤਾ ਤੈਨੂੰ ਮੱਥਾ ਟੇਕੀਏ। ਆਖੋ ਸਤਨਾਮ ਜੀ ਕੀਤਾ ਤੈਨੂੰ ਸੀਸ ਝੁਕਾਈਏ।
ਸ਼੍ਰੀ ਵਾਹਿਗੁਰੂ।
ਉਹਦੀ ਉਤਸੁਕਤਾ ਵੱਧ ਗਈ ਵੀ ਇਹੋ ਜਿਹਾ ਚਿੱਠੀ ਵਿੱਚ ਕੀ ਲਿਖਿਆ ਏ। ਸੰਗਤਾਂ ਵੀ ਹੱਥ ਜੋੜ ਕੇ ਖੜ ਗਈਆਂ ਵੀ ਐਦਾਂ ਦਾ ਚਿੱਠੀ 'ਚ ਕੀ ਲਿਖਿਆ। ਮਹਾਂਪੁਰਖ ਕਹਿਣ ਲੱਗੇ ਇਹ ਚਿੱਠੀ ਉੱਥੋਂ ਆਈ ਜਿੱਥੋਂ ਤੈਨੂੰ ਕੱਢਿਆ ਗਿਆ ਏ, ਕੱਢਿਆ ਗਿਆ। ਉਹਨਾਂ ਨੇ ਲਿਖਿਆ ਏ ਵੀ ਤੇਰੇ ਵਿੱਚ ਇੱਕ ਬਹੁਤ ਵੱਡਾ ਔਗਣ ਹੈ, ਤੂੰ ਮੱਖਣ ਚੋਰੀ ਕਰਕੇ ਖਾਨਾ ਹੈ। ਕਹਿੰਦੇ ਤਾਂ ਮੱਥਾ ਟੇਕਿਆ। ਹੁਣ ਗੱਲ ਥੋੜੀ ਜਿਹੀ ਰਮਜ ਵਿੱਚ ਹੈ ਜੀ, ਉਹਨੂੰ ਸਮਝ ਨਾ ਆਈ, ਨਾ ਸੰਗਤ ਨੂੰ ਸਮਝ ਆਈ। ਉਹਨੇ ਹੱਥ ਜੋੜੇ, ਉਹਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰੇ। ਮਹਾਂਪੁਰਖੋ ਇਹ ਸੱਚ ਹੈ, ਮੈਂ ਰਹਿ ਨਹੀਂ ਸਕਦਾ ਮੱਖਣ ਖਾਦੇ ਬਿਨਾਂ, ਮੈਂ ਖਾਨਾ ਵਾਂ, ਪਰ ਇੰਨੀ ਗੱਲ ਪਿੱਛੇ ਤੁਸੀਂ ਮੈਨੂੰ ਸੀਸ ਕਿਵੇਂ ਝੁਕਾ ਸਕਦੇ ਹੋ? ਤੇ ਮਹਾਂਪੁਰਖ ਕਹਿੰਦੇ ਸੱਜਣਾ, ਜ਼ਿੰਦਗੀ ਵਿੱਚ ਪਹਿਲੀ ਵਾਰੀ ਕਿਸੇ ਇਹੋ ਜਿਹੇ ਮਨੁੱਖ ਦੇ ਦਰਸ਼ਨ ਕਰ ਰਹੇ ਆ ਜਿਹਦੇ ਬਾਰੇ ਪਤਾ ਲੱਗਾ ਵੀ ਇਹਦੇ ਵਿੱਚ ਇੱਕ ਹੀ ਔਗਣ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਕਮਾਲ ਹੋ ਗਈ ਹੈ, ਹਮ ਅਵਗੁਣ ਭਰੇ, ਅਸੀਂ ਤੇ ਭਰੇ ਹੋਏ ਆ, ਨਾਲੇ ਐਡੀ ਬੰਦਗੀ ਵਾਲੀ ਰੂਹ, ਅਸੀਂ ਤੇ ਭਰੇ ਹੋਏ ਆ, ਤਾਂ ਮੱਥਾ ਟੇਕਿਆ ਏ, ਕਮਾਲ ਹੋ ਗਈ ਏ, ਇੱਕ ਹੀ ਔਗਣ ਹੈ ਤੇਰੇ 'ਚ।
ਏਕ ਗੁਣ ਨਾਹੀ।
ਕਹਿੰਦੇ ਫਿਰ ਇੰਨੀ ਗੱਲ ਕਹਿਣ ਦੀ ਦੇਰ ਸੀ। ਦੇਖੋ ਦ੍ਰਿਸ਼ਟੀ ਪਾਉਂਦੇ ਨੇ ਮਹਾਂਪੁਰਖ, ਇਹਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਖੋਲਦੇ ਨੇ। ਮਹਾਰਾਜ ਜੀ ਕਹਿੰਦੇ ਜੇ ਕਿਸੇ ਤੇ ਪਾ ਦੇਣ ਦ੍ਰਿਸ਼ਟੀ, ਨਾਨਕ ਨਦਰੀ ਨਦਰ, ਉਹ ਨਜ਼ਰਾਂ ਦੇ ਨਾਲ ਹੀ ਸਾਰਾ ਕੁਝ ਕਰ ਦਿੰਦੇ ਨੇ।
ਨਿਹਾਲ।
ਇੰਨੀ ਗੱਲ ਕਹਿਣ ਦੀ ਦੇਰ ਸੀ, ਉਸ ਲਾਂਗਰੀ ਨੇ ਮਹਾਂਪੁਰਖਾਂ ਦੇ ਚਰਨ ਫੜ ਲਏ ਤੇ ਚਰਨ ਫੜ ਲਏ, ਰੋਂਦਾ ਹੋਇਆ ਕਹਿਣ ਲੱਗਾ, ਸਾਧੂ ਬੜੇ ਵੇਖੇ ਨੇ, ਮਿਲਿਆ ਨਹੀਂ ਤੇਰੇ ਵਰਗਾ। ਸਾਧੂ ਬੜੇ ਵੇਖੇ ਨੇ, ਮਿਲਿਆ ਨਹੀਂ ਤੇਰੇ ਵਰਗਾ।
ਉਹ ਸਾਧੂ ਬੜੇ ਵੇਖੇ ਨੇ, ਮਿਲਿਆ ਨੀ ਤੇਰੇ ਵਰਗਾ। ਸਾਧੂ ਬੜੇ ਵੇਖੇ ਨੇ, ਮਿਲਿਆ ਨੀ। ਸਾਧੂ ਬੜੇ ਵੇਖੇ ਨੇ, ਮਿਲਿਆ ਨੀ ਤੇਰੇ ਵਰਗਾ। ਸਾਧੂ ਬੜੇ ਵੇਖੇ ਨੇ, ਮਿਲਿਆ ਨੀ ਤੇਰੇ ਵਰਗਾ।
ਸਾਧੂ ਬੜੇ ਵੇਖੇ ਨੇ, ਮਿਲਿਆ ਨਹੀਂ ਤੇਰੇ ਵਰਗਾ। ਸਾਧੂ ਬੜੇ ਵੇਖੇ ਨੇ, ਮਿਲਿਆ ਨਹੀਂ ਤੇਰੇ ਵਰਗਾ।
ਸਾਧੂ ਬੜੇ ਵੇਖੇ ਨੇ, ਮਿਲਿਆ ਨੀ ਤੇਰੇ ਵਰਗਾ।
ਸਾਧੂ ਬੜੇ ਵੇਖੇ ਨੇ, ਮਿਲਿਆ ਨੀ ਤੇਰੇ ਵਰਗਾ।
ਸਾਧੂ ਬੜੇ ਵੇਖੇ ਨੇ, ਮਿਲਿਆ ਨੀ ਤੇਰੇ ਵਰਗਾ। ਸਾਧੂ ਬੜੇ ਵੇਖੇ ਨੇ, ਮਿਲਿਆ ਨੀ ਤੇਰੇ ਵਰਗਾ।
ਪੈਰਾਂ ਤੇ ਢਹਿ ਪਿਆ, ਕਹਿਣ ਲੱਗਾ ਜੀ ਐਦਾਂ ਵੀ ਸੋਚਿਆ ਜਾ ਸਕਦਾ ਏ। ਕਹਿੰਦੇ ਨੇ ਇਹੋ ਜੀ ਲਗਨ ਲੱਗੀ ਉਸ ਲਾਂਗਰੀ ਸਿੰਘ ਨੂੰ। ਇਹ ਮਸਕੀਨ ਜੀ ਦੀ ਜ਼ੁਬਾਨੀ ਹੈ, ਜਿਹੜੇ ਸਾਡੀ ਕੌਮ ਦੇ ਮਹਾਨ ਵਿਦਵਾਨ ਹੋਏ। ਕਹਿੰਦੇ ਮਹਾਨ ਬੰਦਗੀ ਵਾਲੀ ਰੂਹ ਹੋ ਨਿਬੜਿਆ ਉਹ ਲਾਂਗਰੀ ਸਿੰਘ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਰਹਿਮਤ ਹੈ ਜੀ, ਸਾਧੂਆਂ ਦੀ ਮਹਾਨਤਾ ਹੈ।